ਅੱਜ ਗੁਰਦਾਸਪੁਰ ਨੇੜੇ ਬੱਬੇਹਾਲੀ ਦੇ ਨਹਿਰ ਦੇ ਪੁਲ ਦੇ ਕੋਲ ਪਿੰਡ ਸਠਿਆਲੀ ਤੋਂ ਪਠਾਨਕੋਟ ਵਿਖੇ ਪਰਾਲੀ ਦੀਆਂ ਗੱਠਾਂ ਲੈ ਕੇ ਜਾ ਰਹੀ ਇੱਕ ਟਰਾਲੀ ਨੂੰ ਅਚਨਚੇਤ ਅੱਗ ਲੱਗਣ ਕਾਰਨ ਭਾਰੀ ਨੁਕਸਾਨ ਹੋ ਗਿਆ ਹੈ। ਇਸ ਸੰਬੰਧੀ ਟਰੈਕਟਰ ਚਾਲਕ ਸੈਫ ਅਲੀ ਨੇ ਦੱਸਿਆ ਕਿ ਉਹ ਪਿੰਡ ਸਠਿਆਲੀ ਤੋਂ ਟਰਾਲੀ ਵਿੱਚ ਪਰਾਲੀ ਦੀਆਂ ਗੱਠਾਂ ਭਰ ਕੇ ਪਠਾਨਕੋਟ ਲੈ ਕੇ ਜਾ ਰਿਹਾ ਸੀ, ਜਿਸ ਦੌਰਾਨ ਉਹ ਬੱਬੇਹਾਲੀ ਨੇੜੇ ਨਹਿਰ ਦੇ ਪੁਲ ਕੋਲ ਜਦੋਂ ਪਹੁੰਚਿਆ ਤਾਂ ਹੋਰ ਗੱਡੀਆਂ ਦੇ ਡਰਾਈਵਰਾਂ ਨੇ ਉਸ ਨੂੰ ਦੱਸਿਆ ਕਿ ਪਿੱਛੇ ਟਰਾਲੀ ਤੇ ਲੋਡ ਕੀਤੀ ਪਰਾਲੀ ਨੂੰ ਅੱਗ ਲੱਗੀ ਹੋਈ ਹੈ, ਜਿਸ ਤੋਂ ਬਾਅਦ ਉਸਨੇ ਟਰੈਕਟਰ ਟਰਾਲੀ ਰੋਕੀ, ਪਰ ਦੇਖਦੇ ਹੀ ਦੇਖਦੇ ਅੱਗ ਇੱਕਦਮ ਭਿਆਨਕ ਰੂਪ ਧਾਰਨ ਕਰ ਗਈ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਅਤੇ ਜਿਸ ਤੋਂ ਬਾਅਦ ਤਿੰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਤੇ ਅੱਗ ਤੇ ਕਾਬੂ ਪਾਇਆ ਗਿਆ। ਸੈਫ ਅਲੀ ਨੇ ਦੱਸਿਆ ਕਿ ਉਸ ਦੇ ਟਰੈਕਟਰ ਦਾ ਕੋਈ ਨੁਕਸਾਨ ਨਹੀਂ ਹੋਇਆ, ਪਰ ਟਰਾਲੀ ਦੇ ਟਾਇਰ ਸੜ ਗਏ ਹਨ ਅਤੇ ਟਰਾਲੀ ਦੇ ਲੋਹੇ ਦਾ ਨੁਕਸਾਨ ਹੋਣ ਦੇ ਨਾਲ-ਨਾਲ ਉਸ ਤੇ ਲੋਡ ਕੀਤੀ ਪਰਾਲੀ ਦੀਆਂ ਗੱਠਾਂ ਵੀ ਸੜ ਗਈਆਂ ਹਨ ਅਤੇ ਉਸਨੇ ਦੱਸਿਆ ਕਿ ਉਸ ਦਾ ਕਰੀਬ 2.5 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ।
ਇਹ ਆਂਦੋ ਨਾ ਭਾਈ, ਉਹ 4:20 ਤੇ ਫੋਨ ਕੀਤਾ ਜੀ, ਤਾਂ 4:25 ਤੇ ਅਸੀਂ ਇੱਥੇ ਪੁੱਜ ਕੇ ਆ ਕੇ ਮੌਕੇ ਤੇ ਅੱਗ ਤੇ ਕੰਟਰੋਲ ਪਾਇਆ। ਪਿੱਛੋਂ ਟਰਾਲੀ ਆ ਰਹੀ, ਕਿਤੇ ਰਸਤੇ 'ਚ ਇਹਨੂੰ ਅੱਗ ਲੱਗੀ। ਇੱਥੇ ਪੁਲ ਤੇ ਆ ਕੇ ਲੋਕਾਂ ਦੱਸਿਆ ਜਾਂਦਾ ਇੱਥੇ ਖਲਿਆਰ। ਇਹ ਬੱਬੇ ਵਾਲੀ ਨਹਿਰ ਵਾਲਾ ਪੁਲ ਹੈ ਜੀ।
ਕੀ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਉਹਦਾ ਇਹੋ ਸੜਿਆ ਜੀ ਆ ਜਿਹੜਾ ਆਪਣੇ ਪਰਾਲੀ ਦਾ। ਕਦੇ ਪਹੁੰਚ ਗਏ, ਗੱਡੀ ਦਾ ਕੰਟਰੋਲ ਕਰ ਲਿਆ। ਕਣਕ ਆਈ, ਕਣਕ ਦਾ ਬਚਾਅ ਕੀਤਾ ਜੀ। ਕਣਕ, ਕਮਾਦ। ਇੱਕ ਗੱਡੀ ਆਈ ਆ, ਦੂਜੀ ਆ ਰਹੀ ਹੈ ਜੀ।
ਮੇਰਾ ਨਾਂ ਹੀਰਾ ਸਿੰਘ ਹੈ ਜੀ, ਬੱਬੇ ਹਾਲੀ ਪਿੰਡ ਆ। ਅਸੀਂ ਵੀ ਇੱਥੇ ਬੈਠੇ ਸੀਗੇ ਜਦੋਂ ਮਤਲਬ ਇਹ ਅੱਗ ਲੱਗੀ ਆ ਤੇ ਅਸੀਂ ਉਸੇ ਵੇਲੇ ਗੱਡੀ ਨੂੰ ਫੋਨ ਕਰਤਾ ਵਾ ਤੇ 5 ਮਿੰਟ 'ਚ ਗੱਡੀ ਆ ਗਈ ਆ ਤੇ ਅੱਗ ਤੇ ਕਾਬੂ ਪਾ ਲਿਆ ਗਿਆ ਵਾ ਤੇ ਟਰੈਕਟਰ ਜਿਹੜਾ ਵਾ ਉਹ ਲਾਤਾ, ਲਵਾਤਾ ਸੀ ਨਾਲ। ਪਰਾਲੀ ਨਾਲ ਜਿਹੜੀ ਗੱਤਾ ਮਿਲ 'ਚ ਪਰਾਲੀ ਜਾਂਦੀ ਹੈ। ਨੁਕਸਾਨ ਟਰਾਲੀ ਦਾ ਹੋਇਆ ਵਾ, ਟਰੈਕਟਰ ਤੇ ਨਾਲੋਂ ਲੱਥ ਗਿਆ ਤੇ ਉਹ ਡਰਾਈਵਰ ਵੀ ਬਚਾਅ ਹੋ ਗਿਆ।
ਸੈਫ ਅਲੀ ਬਾਈ ਨਾਮ ਮੇਰਾ, ਸੈਫ ਅਲੀ ਬਾਈ। ਸਠਿਆਲੇ ਭਰੀ ਟਰਾਲੀ ਪਰਾਲੀ ਦੀ, ਉਹ ਲੈ ਜਾਣ ਦੇ ਪਠਾਨਕੋਟ, ਅੱਗ ਲੱਗ ਗਈ ਮੈਂ ਦੱਸਿਆ ਜੀ।
ਤੇ ਮੌਕੇ ਤੇ ਫਿਰ ਪਹੁੰਚੀ ਫਾਇਰ ਬ੍ਰਿਗੇਡ ਵਗੈਰਾ ਫਿਰ?
ਥੋੜੀ ਲੇਟ ਪਹੁੰਚੀ ਬਾਈ, ਪਹੁੰਚ ਤੇ ਗਈ ਹੈ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਬਾਬਾ ਬਾਈ ਡੇਢ ਦੋ 2.5 ਲੱਖ ਦਾ ਹੈ। 2.5 ਲੱਖ ਦੇ ਲੱਗ ਜਾਗੇ।
ਕੀ ਕੀ ਸੜ ਗਿਆ?
ਟਾਇਰ ਸੜ ਗਿਆ ਬਾਈ, ਟਰਾਲਾ, ਪਰਾਲੀ, ਰੱਸੇ।
ਇਹ ਤੁਹਾਡੀ ਆਪਣੀ?
ਨਹੀਂ ਬਾਈ, ਕਿਰਾਏ ਦਾ ਜੀ।